ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ,
ਨਿਤ ਨਵੀਆਂ ਸਤਿਗੁਰ ਦੇ ਦਰਬਾਰ ਖੁਸ਼ੀਆਂ।
ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਿਤ ਨਵੀਆਂ ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਗੁਰੂ ਨਾਨਕ ਦੇਵ ਜੀ ਤੇ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਦੇ ਮਿਲਣ ਦੀ ਗੱਲ ਕਰਨੀ ਹੈ। ਤੁਸੀਂ ਸਾਰਿਆਂ ਨੇ ਕਥਾ ਸੁਣੀ ਹੋਣੀ ਹੈ, ਕਿਉਂਕਿ ਆਪਣੇ ਸਭ ਤੋਂ ਨੇੜੇ ਜਿਹੜਾ ਭਾਰਤ 'ਚ ਸਿੱਖਾਂ ਦਾ ਸਭ ਤੋਂ ਵੱਡਾ ਇਤਿਹਾਸਿਕ ਸਥਾਨ ਹੈ, ਉਹ ਜਨਮ ਸਥਾਨ ਗੁਰੂ ਅੰਗਦ ਦੇਵ ਜੀ ਦਾ। ਤੇ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਵਾਰਸ ਬਣੇ ਔਰ ਸਿੱਖੀ ਦੇ ਆਗੂ ਬਣੇ। ਇਹਦੇ ਵਿੱਚ ਕੀ ਉਹਨਾਂ ਦੀ ਨੇੜਤਾ ਹੈ? ਤੁਸੀਂ ਇਹ ਗੱਲ ਸੁਣੀ ਹੋਣੀ ਹੈ ਕਿ ਜਦੋਂ ਕਰਤਾਰਪੁਰ ਸਾਹਿਬ ਭਾਈ ਲਹਿਣਾ ਜੀ ਗਏ ਗੁਰੂ ਨਾਨਕ ਪਾਤਸ਼ਾਹ ਕੋਲ ਤੇ ਗੁਰੂ ਨਾਨਕ ਦੇਵ ਜੀ ਨੂੰ ਮਿਲੇ, ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸਾਂ ਤੁਹਾਡਾ ਨਾਂ ਕੀ ਹੈ? ਜਦੋਂ ਪੁੱਛਿਆ ਤੇ ਉਹਨਾਂ ਨੇ ਕਿਹਾ ਮੇਰਾ ਨਾਂ ਲਹਿਣਾ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸਾਂ ਲੈਣਾ ਤੇ ਅਸੀਂ ਤੁਹਾਡਾ ਦੇਣਾ। ਤੇ ਕੀ ਦੇਣਾ ਸੀ ਗੁਰੂ ਨਾਨਕ ਪਾਤਸ਼ਾਹ ਨੇ? ਕਦੇ ਸੰਗਤ ਜੀ ਆਪਾਂ ਵਿਚਾਰ ਕੀਤੀ ਹੈ? ਕਦੇ ਸੋਚਿਆ? ਇਹਦੇ ਬਾਰੇ ਸਰਾਏ ਨਾਗਰਾ ਗੁਰਦੁਆਰਾ ਸਾਹਿਬ ਚ ਪੰਜ ਸੱਤ ਵਾਰ ਕਥਾ ਹੋ ਚੁੱਕੀ ਹੈ। ਕੀ ਦੇਣਾ ਸੀ, ਅੱਜ ਉਹਦੀ ਗੱਲ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਕਿਹਾ ਤੁਸਾਂ ਲੈਣਾ ਅਸਾਂ ਦੇਣਾ। ਅਸਲ 'ਚ ਇਹ ਗੱਲ ਹੈ, ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ। ਉੱਚੇ ਨੂੰ ਜਾਣਨ ਲਈ ਉੱਚੀ ਅਵਸਥਾ ਦੀ ਲੋੜ ਪੈਂਦੀ ਹੈ। ਤੇ ਭਾਈ ਲਹਿਣਾ ਜੀ ਵੀ ਉੱਚੇ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਉੱਚੇ ਸੀ ਤੇ ਉਹਨਾਂ ਨੇ ਉੱਚੇ ਨੂੰ ਪਹਿਚਾਣ ਲਿਆ ਸੀ। ਤੇ ਫਿਰ ਸ਼ਬਦ ਆਉਂਦਾ, ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ। ਲਹਿਣਾ ਜੀ ਕਰਤਾਰਪੁਰ ਸਾਹਿਬ ਕਿਉਂ ਮਿਲਣ ਗਏ? ਕੀ ਕਾਰਨ ਸੀ ਗੁਰੂ ਨਾਨਕ ਪਾਤਸ਼ਾਹ ਨੂੰ? ਇੱਕ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਸੀ ਭਾਈ ਸ਼ੀਹਾਂ, ਮੱਤੇ ਦੀ ਸਰਾਂ ਵਿਖੇ ਰਹਿੰਦਾ ਸੀ, ਗਰੀਬ ਸੀ, ਦਿਹਾੜੀਦਾਰ ਬੰਦਾ ਸੀ। ਔਰ ਉਹ ਭਾਈ ਲਹਿਣਾ ਜੀ ਕੋਲ ਉਹਨਾਂ ਦੀ ਹੱਟੀ ਤੇ ਸਮਾਨ ਲੈਣ ਲਈ ਅਕਸਰ ਜਾਂਦਾ ਸੀ। ਕੀ ਹੋਇਆ, ਚਾਰ ਪੰਜ ਦਿਨ ਉਹਦੀ ਦਿਹਾੜੀ ਨਾ ਲੱਗੀ ਤੇ ਭਾਈ ਸ਼ੀਹਾਂ ਜੀ ਨਾ ਗਏ। ਤੇ ਚਾਰ ਪੰਜ ਦਿਨਾਂ ਬਾਅਦ ਜਦੋਂ ਦਿਹਾੜੀ ਲੱਗੀ ਤੇ ਉਹ ਭਾਈ ਲਹਿਣਾ ਜੀ ਦੀ ਹੱਟੀ ਤੇ ਸੌਦਾ ਲੈਣ ਲਈ ਜਾਂਦੇ। ਸੌਦਾ ਲੈਣ ਲਈ ਭਾਈ ਲਹਿਣਾ ਜੀ ਦੀ ਹੱਟੀ ਤੇ ਜਾਂਦੇ ਆ ਤੇ ਲਹਿਣਾ ਜੀ ਕਹਿੰਦੇ ਆ ਕਿ ਸ਼ੀਹਾਂ ਕੀ ਗੱਲ ਚਾਰ ਪੰਜ ਦਿਨ? ਕਹਿੰਦੇ ਜੀ ਦਿਹਾੜੀ ਨਹੀਂ ਲੱਗੀ ਤੇ ਸੌਦਾ, ਇਸ ਕਰਕੇ ਮੈਂ ਲੈਣ ਨਹੀਂ ਆਇਆ। ਤੇ ਲਹਿਣਾ ਜੀ ਨੂੰ ਸ਼ੀਹਾਂ ਜੀ ਤੇ ਦਇਆ ਆ ਗਈ ਤੇ ਲਹਿਣਾ ਜੀ ਨੇ ਜਦੋਂ ਉਹਨਾਂ ਨੂੰ ਰਾਸ਼ਨ ਦਿੱਤਾ ਤੇ ਪੈਸੇ ਥੋੜੇ ਸਨ ਤੇ ਦੋ ਚਾਰ ਪੰਜ ਬੁੱਕ ਆਟਾ ਵੱਧ ਪਾ ਦਿੱਤਾ ਭਾਈ ਸ਼ੀਹਾਂ ਜੀ ਦੇ ਫਾਇਦੇ 'ਚ। ਸ਼ੀਹਾਂ ਜੀ ਨੇ ਕਿਹਾ ਕਿ ਲਹਿਣਾ ਜੀ, ਮੈਂ ਆਟਾ ਅੱਗੇ ਮੈਨੂੰ ਥੋੜਾ ਦਿੰਦੇ ਹੋ, ਅੱਜ ਕੀ ਗੱਲ ਆਟਾ ਸਸਤਾ ਹੋ ਗਿਆ? ਕੀ ਗੱਲ ਆਟਾ ਸਸਤਾ ਹੋ ਗਿਆ? ਅੱਜ ਅਸੀਂ ਆਟਾ ਸਰਕਾਰਾਂ ਦੇ ਦਰ ਤੇ ਮੰਗਣ ਜਾਂਦੇ ਹਾਂ। ਤੇ ਲਹਿਣਾ ਜੀ ਨੇ ਆਪੇ ਪਾਇਆ ਤੇ ਸ਼ੀਹਾਂ ਜੀ ਨੇ ਪੁੱਛਿਆ, ਲਹਿਣਾ ਜੀ ਨੇ ਕਿਹਾ ਨਹੀਂ, ਆਟਾ ਤਾਂ ਨਹੀਂ ਸਸਤਾ ਹੋਇਆ, ਤੇਰੇ ਬੱਚੇ ਭੁੱਖੇ ਹੋਣਗੇ, ਤੇਰੇ ਬੱਚੇ ਭੁੱਖੇ ਹੋਣਗੇ, ਇਸ ਲਈ ਮੈਂ ਆਟਾ ਥੋੜਾ ਵੱਧ ਪਾ ਦਿੱਤਾ। ਸ਼ੀਹਾਂ ਜੀ ਨੇ ਕਿਹਾ ਕਿ ਨਹੀਂ ਲਹਿਣਾ ਜੀ, ਮੈਨੂੰ ਆਟੇ ਦੀ ਵੱਧ ਦੀ ਲੋੜ ਨਹੀਂ, ਮੈਨੂੰ ਪੂਰਾ ਦਿਓ, ਮੈਂ ਉਹਨੇ ਨਾਲ ਹੀ ਸਾਰ ਲਵਾਂਗਾ। ਇੰਨਾ ਸਬਰ ਦਿੰਦਾ ਗੁਰੂ। ਔਰ ਬਾਣੀ ਦਾ ਸ਼ਬਦ ਵੀ ਹੈ, ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਤਿਗੁਰ ਸਿੱਖ ਕੀ ਕਰਾ ਪ੍ਰਤਪਾਲ, ਨਾਨਕ ਸਾਹਿਬ ਸਦਾ ਦਿਆਲ। ਕਿੱਦਾਂ ਸਤਿਗੁਰੂ ਪ੍ਰਤਪਾਲਨਾ ਕਰਦਾ। ਤੇ ਲਹਿਣਾ ਜੀ ਨੇ ਸ਼ੀਹਾਂ ਜੀ ਨੂੰ ਪੁੱਛਿਆ ਕਿ ਤੇਰਾ ਗੁਰੂ ਕਿਹੜਾ ਹੈ? ਇੰਨਾ ਸਬਰ, ਇੰਨਾ ਸੰਤੋਖ। ਤੇ ਸ਼ੀਹਾਂ ਜੀ ਨੇ ਕਿਹਾ ਕਿ ਲਹਿਣਾ ਜੀ, ਮੇਰਾ ਗੁਰੂ ਹੈ ਗੁਰੂ ਨਾਨਕ, ਅੱਜ ਕੱਲ੍ਹ ਕਰਤਾਰਪੁਰ ਸਾਹਿਬ, ਤੇ ਮੈਂ ਉਹਨਾਂ ਦੀ ਸਿੱਖਿਆ ਤੇ ਚੱਲਣ ਦੀ ਕੋਸ਼ਿਸ਼ ਕਰਦਾ। ਲਹਿਣਾ ਜੀ ਦੇ ਮਨ ਵਿੱਚ ਜਗਿਆਸਾ ਜਾਗੀ। ਦੇਵੀ ਦੇ ਭਗਤ ਸੀ, ਜੱਥਾ ਲੈ ਕੇ ਜਾਂਦੇ ਸੀ ਤੇ ਪਾਸੇ ਹੋ ਕੇ ਕਰਤਾਰਪੁਰ ਸਾਹਿਬ ਗਏ। ਤੇ ਜਦੋਂ ਗੁਰੂ ਨਾਨਕ ਨੂੰ ਮਿਲੇ ਤੇ ਫਿਰ ਕੀ ਹੋਇਆ? ਲਹਿਣਾ ਜੀ ਦੇ ਮਨ 'ਚ ਗੁਰੂ ਨਾਨਕ ਨੇ ਜਦੋਂ ਕਿਹਾ ਤੇ ਲਹਿਣਾ ਜੀ ਨੇ ਪਤਾ ਕੀ ਉਹਨਾਂ ਦੇ ਮਨ 'ਚ, ਡਿਠੈ ਸਭੈ ਥਾਵ ਨਹੀਂ ਤੁਧ ਜਿਹਾ, ਸਾਰੇ ਥਾਂ ਦੇਖ ਲਏ, ਤੇਰੇ ਵਰਗਾ ਥਾਂ ਨਹੀਂ ਦਿਸਿਆ ਨਾਨਕਾ। ਫਿਰ ਉਹ ਗੁਰੂ ਨਾਨਕ ਪਾਤਸ਼ਾਹ ਦੇ ਹੋ ਗਏ ਤੇ ਗੁਰੂ ਨਾਨਕ ਨੇ ਫਿਰ ਲਹਿਣਾ ਜੀ ਨੂੰ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਬਣਾਤਾ। ਆ ਸੀਗਾ ਇੱਕ ਸਿੱਖ ਦੀ ਮਦਦ ਕੀਤੀ ਸੀ ਲਹਿਣਾ ਜੀ ਨੇ, ਤੇ ਸਿੱਖ ਦੀ ਮਦਦ ਕਰਨ ਦਾ, ਸਿੱਖ ਦੇ ਨਾਲ ਖੜਨ ਦਾ ਇੰਨਾ ਕੁ ਫਲ ਹੈ ਕਿ ਗੁਰੂ ਉਹਨੂੰ ਵੀ ਆਪਦਾ ਸਭ ਕੁਝ ਸੌਂਪ ਦਿੰਦਾ ਜਿਹੜਾ ਇੱਕ ਸਿੱਖ ਦੀ ਮਦਦ ਕਰਦਾ। ਤੇ ਹੁਣ ਤੁਸੀਂ ਸੋਚਣਾ ਕਿ ਆਪਾਂ ਸਿੱਖਾਂ ਨਾਲ ਖੜਨਾ, ਕੀ ਕਰਨਾ ਔਰ ਸਾਡਾ ਜੀਵਨ ਕਿਹੋ ਜਿਹਾ। ਭਾਈ ਸ਼ੀਹਾਂ ਜੀ ਦਾ ਜੀਵਨ ਕਿਹੋ ਜਿਹਾ ਸੀ ਜਿਨ੍ਹਾਂ ਨੇ ਕਿ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੂੰ ਜੋੜ ਦਿੱਤਾ। ਜਦੋਂ ਸਿੱਖ ਦਾ ਜੀਵਨ ਇਹੋ ਜਿਹਾ ਹੋਵੇਗਾ ਤੇ ਫੇਰ ਸਾਡੇ ਜੀਵਨ ਪੱਧਰ ਨੂੰ ਸਾਨੂੰ ਸਵਾਰਨ ਦੀ ਲੋੜ ਹੈ। ਔਰ ਆਓ ਗੁਰੂ ਨਾਨਕ ਦੀ ਬਾਣੀ ਤੇ ਅਮਲ ਵਿੱਚ ਲਿਆਈਏ ਔਰ ਇਹਨੂੰ ਜ਼ਿੰਦਗੀ ਦੇ ਵਿੱਚ ਢਾਲੀਏ। ਇੰਨੀ ਬੇਨਤੀ ਨੂੰ ਪ੍ਰਵਾਨ ਦੇਣਾ ਕਰਨਾ, ਕਿਉਂਕਿ ਦਸ ਨੂੰ ਸਿਰਫ ਦਸ ਮਿੰਟ ਦਾ ਹੀ ਟਾਈਮ ਦਿੱਤਾ ਸੀ ਤੇ ਜੇ ਕੋਈ ਇੱਕ ਅੱਧਾ ਮਿੰਟ ਮੇਰੇ ਖਿਆਲ ਜ਼ਿਆਦਾ ਲੱਗਿਆ ਹੋਵੇਗਾ, ਇਸ ਤੋਂ ਜ਼ਿਆਦਾ ਨਹੀਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।